ਰੱਖ ਲੈ ਕੁਆਰੀ ਬਾਬਲਾ, ਹਲ ਵਾਹੂੰਗੀ ਮੋੜੂੰਗੀ ਨੱਕੇ ਘਰ ਤੇਰੇ। ਰੱਖ ਲੈ ਕੁਆਰੀ ਬਾਬਲਾ, ਹਲ ਵਾਹੂੰਗੀ ਮੋੜੂੰਗੀ ਨੱਕੇ ਘਰ ਤੇਰੇ। ਰੱਖ ਲੈ ਕੁਆਰੀ ਬਾਬਲਾ। ਭੈਣ ਤੁਰ ਗਈ ਸੰਦੂਖੋਂ ਖਾਲੀ, ਵੀਰਾ ਵੇ ਮੁਰੱਬੇ ਵਾਲਿਆ। ਭੈਣ ਤੁਰ ਗਈ ਸੰਦੂਖੋਂ ਖਾਲੀ, ਵੀਰਾ ਵੇ ਮੁਰੱਬੇ ਵਾਲਿਆ। ਮਾਏ ਬਾਰ ਕੰਗਣਾਂ ਦੀ ਜੋੜੀ, ਧੀਆਂ ਪਰਦੇਸ ਚੱਲੀਆਂ। ਮਾਏ ਬਾਰ ਕੰਗਣਾਂ ਦੀ ਜੋੜੀ, ਧੀਆਂ ਪਰਦੇਸ ਚੱਲੀਆਂ। ਪੀੜ੍ਹੇ ਉੱਤੇ ਬਹਿ ਜਾ ਬਾਬਲਾ, ਸੱਸ ਚੰਦਰੀ ਦੇ ਰੁਦਨ ਸੁਣਾਵਾਂ। ਪੀੜ੍ਹੇ ਉੱਤੇ ਬਹਿ ਜਾ ਬਾਬਲਾ, ਸੱਸ ਚੰਦਰੀ ਦੇ ਰੁਦਨ ਸੁਣਾਵਾਂ। ਕੋਠੇ ਕੋਠੇ ਆ ਜੀਂ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜੀਂ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲ੍ਹੇ।